ਅੱਜ ਮੈਂ ਤੁਹਾਡੇ ਆਪਣਾ ਲਾਹਰੀ ਸਿੰਘ ਅੱਜ ਅਸੀਂ ਪਹੁੰਚੇ ਹਾਂ ਜਿਲ੍ਹਾ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਸਰਦਾਰ ਗੁਰਦੀਪ ਸਿੰਘ ਦਾਵਾ ਦੇ ਜਿੱਥੇ ਆਪਣਾ ਅਧਕਾਰ ਤੁਸੀਂ ਦੇਖ ਸਕਦੇ ਹੋ ਕਿ ਜੇ ਤੋਂ ਬਾਅਦ ਵਿਆਹ ਹੋ ਰਿਹਾ ਹੈ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਪਿੱਛੇ ਦੀਆਂ ਤਸਵੀਰਾਂ ਜੋ ਇੱਕ ਵਾਰੀ ਲੋਕਾਂ ਨੂੰ ਦਿਖਾ ਦਿੱਤੀ ਜਾਣ ਉਹ ਸਦੇ ਨਾਲ ਇਸ ਵਕਤ ਇੱਥੇ ਦੇ ਮੌਜੂਦ ਲੋਕਾਂ ਨਾਲ ਗੱਲਬਾਤ ਕਰਦੇ ਅਸਰੇ ਭਾਈ ਕੀ ਭਾਈ ਨਾਮ ਆਪਾ ਜਨਾਬ ਮੇਰਾ ਨਾਮ ਸੁਖੰਦਰ ਮਸੀ ਮਿੰਟੂ ਗਲੋਬਲ ਐਕਸ਼ਨ ਸੀਨੀਅਰ ਸੁਖੰਦਰ ਮਸੀ ਮਿੰਟੂ ਗਲੋਬਲ ਐਕਸ਼ਨ ਸੀਨੀਅਰ ਮਿੰਟੂ ਜੇ ਮੈਨੂੰ ਜੇ ਮੈਨੂੰ ਘੋੜਾ ਖੜੇ ਰੋ ਕਿਵੇਂ ਲੱਗਦਾ ਅੱਜ ਦੀ ਜਿੱਤ ਹੋਈ ਇੱਡੀ ਵੱਡੀ ਕਿਵੇਂ ਦੇ ਦੇ। ਬਹੁਤ ਵਧੀਆ ਜਿੱਤਿਆ ਦੀ ਖੁਸ਼ੀ ਦਾ ਮਾਹੌਲ ਹੈ। ਆਹਾਰੇ ਪਾਸੇ ਖੁਸ਼ੀਆਂ ਮਨਾਉਣ ਦੇ ਆਟੋ, ਤਮੱਕੇ, ਪਟਾਕੇ, ਚਲੰਡੇ, ਮਠਾਈਆਂ, ਮੰਡੀਆਂ ਜਾਨੀਆਂ ਨੇ। ਇੱਕ ਸਾਡੇ ਪ੍ਰਭੂ ਅਸੂਸੀ ਦੇ ਫਜ਼ਲ ਦੇ ਦੁਆਰਾ ਵਾ। ਕਿ ਸਾਡੇ ਪ੍ਰੋਫ ਬਲਜਿੰਦਰ ਮਸੀਹ ਨੇ ਜਿਸ ਦਿਨ ਸਾਡੇ ਗੁਰਦੀਪ ਸਿੰਘ ਜਿੰਦਾਵਾ ਸਾਹਿਬ ਜਲੰਧਰ ਡਿਸਟ੍ਰਿਕਟ ਕੋਲ ਗਏ ਸੀ ਔਰ ਉਹਨਾਂ ਨੇ ਬਲੇਸਿੰਗ ਦਿੱਤੀ ਸੀ ਕਿ ਤੁਹਾਡੀ ਇੱਕ ਵੱਡੀ ਜਿੱਤ ਹੋਏਗੀ ਔਰ ਉਹ ਜਿੱਤ ਖੁਦਾ ਨੇ ਬਿਲਕੁਲ ਅੱਜ ਜਿੱਤੀ ਆ। ਕੀ ਲੱਗਦਾ ਲੰਮੇ ਚਿਰ ਬਾਅਦ ਕਾਂਗਰਸ ਦਾ ਘਰ ਮੰਨਿਆ ਜਾਣ ਵਾਲਾ ਡੇਰਾ ਬਾਬਾ ਨੜ ਦੇ ਇਥ ਇੱਕ ਹੰਕਾਰ ਨੂੰ ਟਾਇਆ ਵਾ ਜੀ ਇੱਕ ਹੰਕਾਰੀ ਰਾਮਨ ਨੂੰ ਮਾਰਿਆ ਵਾ ਜਿਹੜਾ ਤੇ ਕੌਣ ਚ ਕਿਲਾ ਸੀ ਉਹ ਕੱਢਿਆ ਵਾ ਗੁਰਦੀਪ ਸਿੰਘ ਰੰਧਾਵਾ ਨੇ ਔਰ ਮਸੀਹ ਲੋਕਾਂ ਨੇ ਇਹ ਗੁਰਦੀਪ ਸਿੰਘ ਰੰਧਾਵਾ ਦੇ ਨਾਲ ਰਲ ਮਿਲ ਕੇ ਇਲੈਕਸ਼ਨ ਨੂੰ ਜਿਤਾਇਆ ਵਾ ਸੋਸਿਕਾ ਬੜੀ ਕਿਵੇਂ ਬਾਬਾ ਜੀ ਦੇਖਦੇ ਸਾਰਾ ਅੱਜ ਕਿਵੇਂ ਦੇਖਦੇ ਆ ਜੀ ਜਥੇਰੀ ਅੱਜ ਹੀ ਜਿੱਤ ਬਹੁਤ ਵਧੀਆ ਹੋਈ ਆ ਇਹ ਜਿੱਤ ਨੂੰ ਅਸੀਂ ਬਹੁਤ ਬੱਚਾ ਆ ਤਾਂ ਨੇ ਲੋ ਤੇ ਸਾਡੇ ਲਾਗੇ ਦਾ ਇੱਕ ਘਰ ਵਾਲੀ ਤੋਂ ਰੰਧਾਵਾ ਪਰਿਵਾਰ ਉਹ ਸ਼ੁਰੂ ਤੋਂ ਲੈ ਕੇ ਜਨਾ ਸਾਥ ਕੋ ਜਿੱਦਾ ਹੁੰਦਾ ਸੀ ਤੇ ਅੱਜ ਟਾਈਮ ਸਾਡੇ ਗਰਦੀਪ ਚੰਦਰ ਰੰਧਾਵੇ ਨੇ ਬਹੁਤ ਵੱਡੀ ਜਿੱਤ ਕੀਤੀ ਆ ਬਹੁਤ ਜ਼ੋਰ ਨਾਲ ਲੋਕਾਂ ਨੇ ਜੋਸ਼ ਦਿਖਾਇਆ ਉਹ ਰੰਧਾਵਾ ਵਾ ਦੀ ਪਾਰਟੀ ਕਿਵੇਂ ਸਾਰਾ ਮਤਲਬ ਹੈ ਇੱਕ ਲੰਮੇ ਚਿਰ ਤੋਂ ਜਿਹੜਾ ਕਾਂਗਰਸ ਦਾ ਘਰ ਬਣਿਆ ਜਾ ਰਿਹਾ ਸੀ ਤੇਰਾ ਉਹ ਘਰ ਨੂੰ ਤੋੜ ਦਿੱਤਾ ਵਾ ਸਾਡੇ ਲੋਕ ਜਿਹੜੇ ਹੀ ਬਹੁਤ ਗਰੀਬ ਹਨ ਗਰੀਬਾਂ ਨੇ ਇੰਨਾ ਜੋਰ ਲਾ ਕੋਈ ਇਹਨਾਂ ਨੇ ਇਹ ਨਹੀਂ ਵੇਖਿਆ ਵੀ ਤਗੜਪਨ ਨੂੰ ਵੇਖਿਆ ਸ਼ਾਨ ਨੂੰ ਨੂੰ ਵੇਖਿਆ ਇਹਨਾਂ ਲੋਕਾਂ ਨੇ ਪੂਰਾ ਜੋਰ ਲਾ ਕੇ ਉਹਨਾਂ ਤਾਣ ਤੋਂ ਕੱਢ ਦਿੱਤਾ ਬਹੁਤ ਖੁਸ਼ੀ ਦਾ ਮਾਹੌਲ ਹੈ ਜੀ ਆਪਣੇ ਪਿੰਡ ਵਿੱਚ ਸਰਦਾਰ ਕਦੀਰ ਸਿੰਘ ਦੇ ਰੰਧਾਵਾ ਦੇ ਪਿੰਡ ਵਿੱਚ ਜਿਹੜਾ ਉਹਨਾਂ ਦੇ ਢਾਣ ਚ ਕਿਲਾ ಕಾಂಗ್ರೆਸੀਆਂ ਦੇ ਉਹ ਨਿਕਲ ਚੁੱਕਿਆ ਆ ਤੇ ਪਰਿਵਾਰ-ਵਾਰ ਖਤਮ ਕਰ ਦਿੱਤਾ ਜੀ ਉੱਥੇ ਦਾਰ ਕੁਦੀਰ ਸਿੰਘ ਰੰਧਾਵਾ ਨੇ ਕੀ ਲੰਮੇ ਸਮੇਂ ਤੋਂ ਜਿਹੜਾ ਕਾਂਗਰਸ ਦਾ ਘਰ ਬਣਿਆ ਜਨਨ ਲੱਗਿਆ ਆ ਹਾਂਜੀ ਜੀ ਵੇਖੋ ਅੱਜ ਸਾਰ ਤੁਹਾਡੇ ਸਾਹਮਣੇ ਸਾਰਿਆਂ ਦੇ ਜੋ ਉਹਨਾਂ ਦੇ ਤੋਂ ਚ ਕਿਲਾ ਸੀ ਉਹ ਬੜੇ ਚੰਗੇ ਤਰੀਕੇ ਨਾਲ ਕੱਢਿਆ ਸਰਦਾਰ ਗੁਰਦੀਸ਼ ਸਿੰਘ ਰੰਧਾਵਾ ਨੇ ਮਤਲਬ ਕਿਵੇਂ ਲੱਗਦਾ ਨਹੀਂ ਵੀ ਇੱਕ ਮਤਲਬ ਥੋੜਾ ਉਲਟ ਹੋ ਸਕਦਾ ਹੈ ਜੇ ਮਤਲਬ سپورਟ ਮਤਲਬ ਪਾਰਟੀ ਦਾ ਇੱਕ ਬੜਾ ਨਾ ਕੋਈ سپورਟ ਕਰਦੀ ਤੇ ਇਸ ਵਾਰ ਵੀ ਸਾਰਾ ਔਖਾ ਨਹੀਂ ਹੋ ਸਕਦਾ ਔਖਾ ਤਾਂ ਹੈਗਾ ਸੀ ਪਹਿਲਾਂ ਬਾਕੀ ਲੋਕਾਂ ਨੂੰ ਸੂਝ ਆ ਗਈ ਸੀ ਸਮਝ ਆ ਗਈ ਸੀ ਤੇ ਇਹਨਾਂ ਨੂੰ ਪਰਿਵਾਰਵਾਦ ਨੂੰ ਖਤਮ ਕਰਨਾ ਹੈ ਕੀ ਲੱਗਦਾ ਹੁਣ ਮਕਰਵਾਂ ਇਲਾਕੇ ਦੇ ਵਿੱਚ ਜਿਹੜਾ ਕੁਝ ਸਦਾਰ ਹੋਏਗਾ ਬਹੁਤ ਜੀ ਬਹੁਤ ਆਉਣ ਵਾਲੀ ਸਮੇਂ ਦੇ ਵਿੱਚ ਤੁਸੀਂ ਬਹੁਤ ਕੁਝ ਬਣੇਗਾ ਧੰਨਵਾਦ ਦੇਖ ਸਕਦੇ ਹਾਂ ਅੱਜ ਅੱਜ ਕਿਵੇਂ ਮਰਦੀ ਹੈ ਜਿੱਤ ਦੇ ਬਹੁਤ ਵਧੀਆ ਜੀ ਕੋਟਰ ਸਪੋਰਟ ਨੇ ਮਾਸਪੋਰਟ ਕੀਤੀ ਹੈ ਤੁਹਾਡੀ ਸਾਰਿਆਂ ਨੇ ਲੰਮੇ ਜੇ ਤੋ ਜਿਹੜਾ ਕਾਗਰਸ ਜਿਹੜਾ ਦੌਰ ਬਣਿਆ ਜਾਣ ਲਾਇਆ ਕਿਵੇਂ ਸਾਰਾ ਮਸਲਤ ਇਹ ਤਾਂ ਦੇਖੋ 70 ਸਾਲ ਪੁਰਾਣਾ ਜਿਹੜਾ ਗਾੜੇ ਟੁੱਟਾ ਹੈ ਇਹ ਹੰਕਾਰ ਵੀ ਨਾਲ ਟੁੱਟਾ ਤੇ ਗੜ ਵੀ ਨਾਲ ਟੁੱਟਾ ਹੈ ਕਿਉਂਕਿ ਇਸ ਵਾਰ ਹਾਈ ਕਮਾਂਡ ਨੂੰ ਨਾ ਥੋੜੀ ਬੋਧੀ ਸਪੋਰਟ ਮਿਲਦੀ ਹੈ ਇਸ ਵਾਰ ਵੀ ਕੰਮ ਜਿਹੜਾ ਥੋੜਾ ਡਿਫਰੈਂਟ ਹੋਣ ਦਾ ਖਾਸ ਹੈ ਦੇਖੋ ਜੀ ਇਹ ਤੇ ਜਿਹੜੇ ਆਪਣੇ ਆਪਣੇ ਹਲਕੇ ਦੇ ਲੋਕ ਹੁੰਦੇ ਉਹਨਾਂ ਦਾ ਸਾਥ ਹੋਵੇ ਤਾਂ ਫਿਰ ਕੋਈ ਚੀਜ਼ ਵੀ ਨਹੀਂ ਸਾਨੂੰ ਲੱਗ ਸਕਦੀ ਸਾਨੂੰ ਸਾਰੇ ਲੋਕਾਂ ਨੇ ਨਾ ਹੌਂਕਾਰ ਦਿੱਤਾ ਇਹ ਵਕਰਾ ਸਾਥ ਦਿੱਤਾ ਹੈ ਸਾਡਾ ਉਹਦੇ ਨਾਲ ਆਪਣੀ ਜਿੱਤ ਖਰਾਬ ਹੋਈ ਤੇ ਸਵਾ ਲੋਕਾਂ ਨੇ ਫਤਵਾ ਦਿੱਤਾ ਬਿਲਕੁਲ ਜੀ ਦਿੱਤਾ ਬਾਕੀ ਰੰਦਾ ਸਾਹਮਣੇ ਦੀਪ ਸਿੰਘ ਦਾਵਾਨ ਨੇ ਜਿੰਨਾ 2.5 ਸਾਲ ਆਪਣਾ ਕੰਮ ਕੀਤਾ ਉਹਦਾ ਵੀ ਸਾਨੂੰ ਨਾਲ ਖੁਸ਼ੀ ਵੀ ਪਿੰਡਾਂ ਦੇ ਵਿੱਚ ਫੀਲਡ ਦੇ ਵਿੱਚ ਵਰਕ ਥੋੜਾ ਬਹੁਤ ਜਿੰਨੇ ਸਮਾਂ ਮਿਲਿਆ ਉਹਨਾਂ ਕੀਤਾ ਕਿਵੇਂ ਦੇਖਿਆ ਸਰ ਜੀ ਦੇਖੋ ਜੀ ਮੈਂ ਤਾਂ ਜਿੱਥੇ ਵੀ ਜਾਂਦੀ ਨਹੀਂ ਆ ਉਹ ਸਾਥ ਮਿਲਦਾ ਰਿਹਾ ਜਿੰਨਾ ਜਿੱਤੇ ਜਿੰਨਾ ਘਰਾਂ ਦੇ ਵਿੱਚ ਵੀ ਜਾਂਦੇ ਲੋਕ ਬਹੁਤ ਸਪੋਰਟ ਕਰਦੇ ਸਨ ਇਹ ਨਾਲ ਕਿਤੇ ਸੀ ਵੀ ਤੁਹਾਡੇ ਨਾਲ ਤਰਾਂ ਉਹ ਉਹਦਾ ਆਪਾਂ ਰਿਜ਼ਲਟ ਸਾਹਮਣੇ ਦੇਖੀ ਗਿਆ ਹਾਂਜੀ ਮਾਦਾ ਕਿਵੇਂ ਲੱਗ ਰਿਹਾ ਜਿਹੜਾ ਅੱਜ ਦੇਖਿਆ ਬਹੁਤ ਵਧੀਆ ਲੱਗ ਰਿਹਾ ਜੀ ਬਹੁਤ ਵਧੀਆ ਸਮੇਂ ਤੋਂ ਜਿਹੜਾ ਕਾਗਜ਼ਾਦਾਰ ਮੰਗਿਆ ਜਾਣਾ ਹੈ ਕਿਵੇਂ ਮਤ ਲੱਗਦਾ ਨਹੀਂ ਕੋਈ ਵਾਇਬਸ ਹੋਰ ਮਾਰੀ ਮਾਰਾਈ ਤੋਂ ਉਹ ਨਹੀਂ ਕਹੋਣੇ ਸਾਡੀ ਕੋਈ ਚਾਹਤ ਨਹੀਂ ਗਈ ਦੇ ਨਾਲ ਇਸ ਪਿੰਡ ਦੇ ਮੌਜੂਦਾ ਸਰਪੰਚ ਸਾਹਿਬ ਉਹਨਾਂ ਨਾਲ ਗੱਲਬਾਤ ਸੱਸੀਗਲ ਸੱਸੀਗਲ ਜੀ ਕੀ ਸਮਝਾਓ ਆਪਣਾ ਕੀ ਫਿਰ ਸੁਭਾਚਾ ਬਣਾਉਗੀ ਸਤੀਂਦਰ ਸਿੰਘ ਜੀ ਕਿਵੇਂ ਦੇਖਦੇ ਆਜ ਦੀ ਜਿਹੜੀ ਏਡੀ ਮਤਲਬ ਜਿੱਤ ਹੋਈ ਹੈ ਕਿਵੇਂ ਜਿੱਤ ਹੋਈ ਵੇਖੋ ਜੀ ਇਹ ਪਿਆਰ ਆਮ ਪਾਰਟੀ ਦੇ ਵਰਕਰਾਂ ਦਾ ਆਮ ਪਾਰਟੀ ਨਾਲ ਨਾਨਕੇ ਵੋਟਾਂ ਪਾਈਆਂ ਜਿੱਤਾਇਆ ਹੈ ਸਰਕਾਰ ਦਾ ਹਿੱਸਾ ਬਣਿਆ ਰਬਾ ਬਣਾਣ 2.5 ਸਾਲ ਤੋਂ ਪਿੱਛੇ ਰਹਿ ਗਏ ਹੁਣ ਅਸੀਂ 2.5 ਸਾਲ ਸਰਕਾਰ ਦਾ ਹਿੱਸਾ ਬਣੇ ਹਾਂ ਔਰ ਵਿਕਾਸ ਹੋਗਾ ਜਿਹੜਾ ਕੋਈ ਬੇਰੁਜ਼ਗਾਰੀ ਖਤਮ ਹੋਏਗੀ ਵਿਕਾਸ ਹੋਵੇਗਾ ਤੇ ਕੋਈ ਕੁਛ ਨਾ ਕੁਝ ਇਹ ਫੈਕਟਰੀਆਂ ਇੰਡਸਟਰੀਆਂ ਇਧਰ ਆਉਣਗੀਆਂ ਤੇ ਲੋਕਾਂ ਦਾ ਜਦੋਂ ਸਰ ਰੁਸਗਾਰ ਮਿਲੇਗਾ ਸਭ ਨੂੰ ਇਹ ਜਿਹੜਾ ਬਾਬਾ ਨਾਨਕ ਤੋਂ ਕੁਝ ਹੋਰ ਵੀ ਜਿਹੜੇ ਇਲਾਕੇ ਇਹ ਕਾਂਗਰਸ ਦਾ ਜਿਹੜਾ ਹਰ ਮਾਮਲਾ ਮੰਨਿਆ ਜਾਂਦਾ ਹੈ ਕਿ ਮੰਨੇ ਕਿਵੇਂ ਦੇ ਦਿਸ ਕਾਂਗਰਸ ਦਾ ਗੜ ਮੰਨਿਆ ਜਾਂਦਾ ਹੈ ਇਹ ਗੱਲ ਪੱਕੀ ਆ ਪਰ ਵੇਖੋ ਜੀ ਆਮ ਪਾਰਟੀ ਦਾ ਪਿਆਰ ਸੰਗਤ ਦਾ ਪਿਆਰ ਆ ਤੇ ਜਿਹੜਾ ਪਰਵਾਰਵਾਦ ਨੂੰ ਖਤਮ ਕਰਕੇ ਸਰਦਾਰ ਗੁਰਦੀਪ ਸਿੰਘ ਦਾ ਵਚਿਤ ਇਹ ਸੰਗਤ ਨੇ ਕੀਤੀ ਆ ਸਭ ਨੇ ਵੋਟਾਂ ਪਾਈਆਂ ਪੁਰਕ ਦੇਲ ਖੋਲ ਕੇ ਵੋਟਾਂ ਪਾਈਆਂ ਤਾਂ ਪਾਟੀ ਜਿਤਾਇਆ ਸਟਾਰਟ ਤੋਂ ਤਾਂ ਨਹੀਂ ਲੱਗਦਾ ਵੀ ਜਿਵੇਂ ਜਿਵੇਂ ਬੈਚ ਜਿਵੇਂ ਚੱਲ ਰਿਹਾ ਸੀ ਮਤਲਬ ਕਾਊਂਟਿੰਗ ਹੋ ਰਹੀ ਸੀ ਤਾਂ ਤਾਂ ਉਹ ਦੇਖੋ ਜੀ ਉਤਾਰ ਚੜਾ ਤਾਂ ਹੈ ਹੀ ਹੈ ਗਈ ਪਿੰਡਾਂ ਦੇ ਵਿੱਚ ਕਿ ਤੋ ਉਦੀ ਉੱਪਰ ਕਦੇ ਨੀਚੇ ਜਦੋਂ ਅਸੀਂ ਹੌਲੀ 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 ਜਿੱਤ ਬਰਕਰਾਰ ਹੁੰਦੀ ਰਹੀ ਵਾਧੀ ਰਹੀ ਵਾਧਦੀ ਤੇ ਫਿਰ ਆਖਰ کہیں 5000 ਨਾਲ ਲਗਭਗ 6000 ਨਹੀਂ ਲੀਡ ਪ੍ਰਾਪਤ ਕੀਤੀ ਹੈ ਸਰਦਾਰ ਗਦੀਪ ਸਿੰਘ ਜੀ ਇਹ ਇਸ ਵਾਰ ਕੀ ਕੀ ਸੋਚ ਕੇ ਲੋਕਾਂ ਨੂੰ ਜਿਹੜਾ ਫਤਵਾ ਦਿੰਦਾ ਕੀ ਜੀ ਵੇਖੋ ਜੀ ਇੱਕ ਤਾਂ ਫਤਵਾ ਦਿੱਤਾ ਹੈ ਕਿ ਉਹ ਪਰਿਵਾਰਵਾਦ ਨੂੰ ਖਤਮ ਕੀਤਾ ਹੈ ਤੇ ਨੰਬਰ 2 ਸਰਕਾਰ ਦਾ ਵੇਖੋ ਜੀ ਕਿੰਨਾ ਹੁੰਦਾ ਸਰਕਾਰ 'ਚ ਢਾਈ ਸਾਲ ਅਸੀਂ ਪਿਛੇ ਰਹਿ ਗਏ ਜੀ ਡੇਰ ਬਾਬਾ ਨਨਖਲ ਕਾ ਪਿਛੇ ਰਹਿ ਗਿਆ ਹੁਣ ਅਸੀਂ ਸਰਕਾਰ ਦਾ ਹਿੱਸਾ ਬਣੇ ਆ ਤੁਹਾਨੂੰ ਇਹੋ ਖੁਸ਼ੀ ਹੈ ਕਿ ਸਰਦਾਰ ਗਦੀਪ ਸਿੰਘ ਸਾਡੇ ਪਿੰਡ ਦਾ ਮੌਜੂਦਾ ਸਰਪੰਚ ਹੈ ਤੇ ਸਰਦਾਰ ਗਦੀਪ ਸਿੰਘ ਦਾ ਸਾਡੇ ਪਿੰਡ ਦੇ ਐਮ.ਐਲ.ਏ ਬਣੇ ਨੇ ਸਾਨੂੰ ਬਹੁਤ ਖੁਸ਼ੀ ਆ ਪਿੰਡ ਵਾਸੀ ਨੂੰ ਤੁਸੀਂ ਵੇਖਣ ਲੈਂਦੇ ਜੋ ਕਿਵੇਂ ਅਸਬਾਰੀ ਚੱਲਣ ਦੀ ਹੈ ਲੰਮਖਿਆਈ ਵੰ ਬਹੁਤ ਖੁਸ਼ੀ ਹੈ ਜੀ ਕੋਈ ਟਿਕਾਣਾ ਨਹੀਂ ਕੋਈ ਜੀ ਕਿਤੇ ਕਿਵੇਂ ਦੇ ਦੇ ਬਹੁਤ ਖੁਸ਼ੀ ਵਾਲੀ ਗੱਲ ਹੈ ਜੀ ਸਾਡੇ ਪਿੰਡ ਵਿੱਚੋਂ ਬਹੁਤ ਲੋਕਾਂ ਨੇ ਸਾਥ ਤੇ ਪਿਆਰ ਦਿੱਤਾ ਗੁਰਦੀਪ ਸਿੰਘ ਰੰਧਾਵਾ ਤਾਂ ਸਾਡੇ ਪਿੰਡੋਂ ਲਗਭਗ 1450 ਦੇ ਕਰੀਬ ਗੁਰਦੀਪ ਸਿੰਘ ਨੂੰ ਵੋਟ ਪਈ ਆ ਜਿਹਦੇ ਨਾਲ ਤੁਸੀਂ ਆਪ ਹੀ ਹਿਸਾਬ ਲਾਓ ਕਿ ਸ਼ਾਹਪੁਰ ਦੇ ਸਾਰੇ ਲੋਕ ਜਿਹੜੇ ਗੁਰਦੀਪ ਸਿੰਘ ਰੰਧਾਵਾ ਨਾਲ ਪਿਆਰ ਕਰਦੇ ਆ ਤੇ ਦਿਲੋਂ ਉਹਨਾਂ ਨਾਲ ਜੁੜੇ ਹੋਏ ਤੇ ਸਾਨੂੰ ਬਹੁਤ ਖੁਸ਼ੀ ਹੈ ਕਿ ਸਾਡੇ ਪਿੰਡ ਦਾ ਬਹੁਤ ਮਾਣ ਵਧਿਆ ਪ੍ਰਮਾਤਮਾ ਨੇ ਬਹੁਤ ਕਿਰਪਾ ਕੀਤੀ ਆ ਤੇ ਸਾਡਾ ਪਿੰਡ ਮਤਲਬ ਬਹੁਤ ਵਧੀਆ ਐ ਇਸ ਟਾਈਮ ਸਟੇਜ ਤੇ ਧੰਨਵਾਦ